ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਵੀ ਦੇਣ ਲੈਣ ਕਰਨਾ, ਉਹਨਾਂ ਲਈ ਵੱਡੇ ਫਾਇਦੇ ਆ। 333 ਰੁਪਏ ਦਾ ਇੱਕ ਸੂਟ, 1000 ਦੇ ਤਿੰਨ, ਬਹੁਤ ਵੱਡਾ ਫਾਇਦਾ। 31 ਦਸੰਬਰ ਤੋਂ ਪਹਿਲਾਂ ਪਹਿਲਾਂ ਕਰਾਂਗੇ।
ਬਿਲਕੁਲ ਜੀ, ਵੱਡਾ ਧਮਾਕਾ ਤਾਂ ਇੱਥੇ ਪੈਣਾ। ਨੈਚੁਰਲ ਕੇਵ ਦਾ ਸੂਟ ਬਾਜ਼ਾਰਾਂ 'ਚ 15-1500 ਰੁਪਏ ਦਾ, ਸਾਡੇ ਕੋਲ ਆ ਜਾਓ 1500 ਦੇ ਤਿੰਨ।
ਮਤਲਬ 500 ਰੁਪਏ ਦਾ ਸੂਟ ਰਹਿ ਗਿਆ। ਦੇਖੋ ਚੈਲੰਜ ਆ, ਇਹਦੀ ਵੀਡੀਓ ਬਣਾ ਲਓ, ਸਕਰੀਨਸ਼ਾਟ ਲੈ ਲਓ, ਫੋਟੋ ਖਿੱਚ ਲਓ। 500 ਰੁਪਏ ਦਾ ਸੂਟ ਕਿਸੇ ਨੇ ਦੇਣਾ ਨਹੀਂ, ਸਾਡੇ ਕੋਲੋਂ ਤੁਸੀਂ 1500 ਦੇ ਭਾਵੇਂ ਤਿੰਨ ਸੂਟ ਲੈ ਜਾਓ।
ਤਾਜਵਰੀ ਵਿਆਹ ਸ਼ਾਦੀ ਦੀ ਸ਼ਾਪਿੰਗ ਕਰਨੀ ਹੈ ਤਾਂ 12-1200 ਵਾਲੇ ਸੂਟ ਤੁਹਾਨੂੰ ਮਿਲਣੇ ਆ 850 ਰੁਪਏ ਦੇ। ਚਾਹੇ ਤੁਸੀਂ ਗਲਾਸ ਦਾ ਕੱਪੜਾ ਲੈਣਾ, ਚਾਹੇ ਸ਼ਿਮਰ ਦਾ ਕੱਪੜਾ ਲੈਣਾ। ਇੱਕ ਵੱਡਾ ਧਮਾਕਾ ਭਾਜੀ ਹੋਰ ਪਾ ਦਿੰਨੇ ਆ। ਬਾਜ਼ਾਰਾਂ 'ਚ ਜਿਹੜਾ 3-3000 ਰੁਪਏ ਦਾ ਸੂਟ ਮਿਲਦਾ, ਅਸੀਂ ਦੇਣੇ ਆ 1500 ਦੇ ਦੋ। 1500 ਰੁਪਏ ਦੇ ਦੋ ਸੂਟ ਦੇਣੇ ਭਾਜੀ, ਕਢਾਈ ਕੱਢੇ।
ਦਿਨ ਤੁਹਾਡੇ ਕੋਲ ਬਹੁਤ ਥੋੜੇ ਬਚੇ ਆ, 31 ਦਸੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ। ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਟੌਪ ਦੀਆਂ ਰੌਣਕਾਂ ਲਾ ਲੈਣੀਆਂ ਚੀਜ਼ਾਂ। ਦੇਖੋ ਵੀ ਸ਼ੇਪ ਬਣੇ ਹੋਏ ਆ, ਗਲਾਸ ਦਾ ਕੱਪੜਾ, ਰੇਟ 1500 ਰੁਪਈਆ। ਆਹ ਚੈੱਕ ਕਰ ਲਓ ਤਾਂ ਇਹ ਤੁਹਾਨੂੰ ਦੇਣਾ ਸੀ ਸਿਰਫ 1275 ਰੁਪਏ ਦੇ ਵਿੱਚ, ਫੋਟੋ ਵਾਲੇ ਬੁਟੀਕ ਵਾਲੇ ਪੀਸ ਆ, ਮਤਲਬ ਹਰ ਇੱਕ ਸੂਟ ਦੇ ਵਿੱਚ। ਹੁਣ ਤੁਹਾਨੂੰ ਅਸੀਂ ਜੇ ਤੁਸੀਂ ਦੇਣ ਲੈਣ ਕਰਨਾ, ਵਿਆਹ ਸ਼ਾਦੀ, ਦਾਜ ਬਰੀ, ਇੱਥੇ ਆਉਣ ਦਾ ਫਾਇਦਾ ਪਤਾ ਕੀ ਆ? ਜਿਹੜਾ ਤੁਸੀਂ ਇਦਾਂ ਦਾ 50,000 ਰੁਪਏ ਦਾ ਦਾਜ ਬਰੀ ਦਾ ਕੱਪੜਾ ਬਣਾਉਂਦੇ ਹੋ, ਇੱਥੇ 20,000 ਰੁਪਏ 'ਚ। ਦੇਖੋ ਕੱਪੜਾ ਸ਼ਿਮਰ ਦਾ ਲੈ ਲਓ, ਚਾਹੇ ਤੁਸੀਂ ਔਰਗੰਜ਼ਾ ਲੈ ਜਾਓ, ਚਾਹੇ ਸਿਲਕ ਲੈ ਜਾਓ, ਚਾਹੇ ਤੁਸੀਂ ਨੈਚੁਰਲ ਕਰੇਪ ਲੈ ਜਾਓ, ਹਰ ਇੱਕ ਤਰ੍ਹਾਂ ਦਾ ਕੱਪੜਾ ਮਿਲਣਾ, ਦੁਪੱਟੇ ਵੀ ਸੋਹਣੇ ਮਿਲਣੇ, ਸੂਟ ਵੀ ਸੋਹਣੇ ਮਿਲਣੇ ਆ। ਇਸ ਤੋਂ ਇਲਾਵਾ ਤੁਸੀਂ ਕਹਿੰਦੇ ਹੈਵੀ ਚਾਹੀਦੇ ਸੂਟ ਸਾਨੂੰ, ਰੈੱਡ ਸੂਟ ਆ ਚੈੱਕ ਕਰ ਲਓ, ਭਾਰੇ ਭਾਰੇ ਲਹਿੰਗੇ, ਡਰੈਸਾਂ ਗਾਉਨ ਨਾਲੋਂ ਵੀ ਹੈਵੀ ਤੁਹਾਨੂੰ ਅਸੀਂ ਰੈੱਡ ਸੂਟ ਦੇ ਰਹੇ ਹਾਂ, ਕਿਉਂਕਿ ਇੱਥੇ ਸਿਰਫ ਤੁਹਾਡਾ ਫਾਇਦਾ ਹੋਣਾ। Uncle Om Moga Road Baghapurana. Red suit ਦੇ ਵਿੱਚ ਵੈਰਾਈਟੀਆਂ ਬਹੁਤ ਹੈਗੀਆਂ, ਦੁਪੱਟੇ ਵੀ ਟੌਪ ਦੇ ਨੇ, ਸੂਟ ਵੀ ਨਾਲ ਤੁਹਾਨੂੰ ਟੌਪ ਦੇ ਦਿਖਾ ਰਹੇ ਹਾਂ।
ਕਿਉਂਕਿ ਦੁਪੱਟੇ ਤੁਸੀਂ ਦੇਖ ਲਓ ਨਵੇਂ ਤਿਆਰ ਕੀਤੇ ਆ, ਸੂਟਾਂ ਦੇ ਵਿੱਚ ਨਵੇਂ ਬੇਸ ਤਿਆਰ ਕੀਤੇ ਆ, ਚਾਹੇ ਕ੍ਰਸ਼ ਦਾ ਕੱਪੜਾ, ਚਾਹੇ ਸ਼ਿਮਰ ਦਾ, ਚਾਹੇ ਔਰਗੈਂਜਾ ਦਾ, ਹਰ ਇੱਕ ਆਈਟਮ ਜ਼ਬਰਦਸਤ ਲੈ ਕੇ ਆਏ ਆ।
ਦੇਖੋ ਜੀ, ਖਾਦੀ ਦੇ ਕੱਪੜੇ ਲੈਣਾ, ਖਾਦੀ ਦੇ ਵਿੱਚ ਵੀ ਆ ਗਏ, ਮਤਲਬ ਉਹ ਚੀਜ਼ ਤੁਹਾਨੂੰ ਮਿਲ ਜੂਗੀ ਜੋ ਚੀਜ਼ ਤੁਸੀਂ ਚਾਹੁੰਦੇ ਹੋ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਅੱਜ ਕੱਲ੍ਹ ਵਾਇਰਲ ਹੋਏ ਡਿਜ਼ਾਈਨ, ਉਹ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ। ਹੈਂਡ ਵਰਕ ਤੁਹਾਨੂੰ ਮਿਲ ਜਾਣਾ, ਸ਼ਿਮਰ ਮਿਲ ਜਾਣਾ, ਮਤਲਬ ਜਿਹੜੇ ਲਗਜ਼ਰੀ ਕੱਪੜਾ ਖਰੀਦਣਾ ਚਾਹੁੰਦੇ, ਰਾਇਲ ਕੱਪੜਾ ਖਰੀਦਣਾ ਚਾਹੁੰਦੇ, ਸਾਰੇ ਇੱਥੇ ਆ ਜਾਓ। ਇੱਥੇ ਉਹਨਾਂ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲੱਗਾ ਹੋਇਆ, ਫਿਕਸ ਪ੍ਰਾਈਸ ਸ਼ਾਪ ਹੈਗੀ ਆ, ਰੇਟ ਫਿਕਸ ਆ, ਲੁੱਟ ਕੋਈ ਨਹੀਂ, ਫਾਇਦੇ ਵੱਡੇ ਆ।
ਲਓ ਚੱਕੋ ਜੀ, ਡਰੈਸਾਂ ਤੇ ਵੱਡੀ ਆਫਰ ਲਾਉਣ ਜਾ ਰਹੇ ਆ। ਚਾਹੇ 5000 ਡਰੈਸ ਲੈ ਲਓ, ਚਾਹੇ 7000 ਵਾਲੀ, ਚਾਹੇ 15,000 ਵਾਲੀ, ਚਾਹੇ 20,000 ਵਾਲੀ, ਇੱਕ ਨਾਲ ਇੱਕ ਫ੍ਰੀ ਕਰਨ ਜਾ ਰਹੇ ਆ। ਹੈਂਡ ਵਰਕ ਵਾਲੀਆਂ ਡਰੈਸਾਂ, ਨਵੇਂ ਸਟਾਈਲ, ਨਵੇਂ ਡਿਜ਼ਾਈਨ ਚੈੱਕ ਕਰ ਲਓ। ਹਰ ਇੱਕ ਡਰੈਸ ਦੇ ਨਾਲ ਇੱਕ ਡਰੈਸ ਫ੍ਰੀ ਮਿਲੂਗੀ, ਚਾਹੇ 50,000 ਵਾਲੀ ਡਰੈਸ ਹੈ, ਚਾਹੇ 1 ਲੱਖ ਵਾਲੀ ਡਰੈਸ ਹੈ, ਇੱਕ ਨਾਲ ਇੱਕ ਫ੍ਰੀ ਭਾਜੀ।
ਮਤਲਬ ਭਾਜੀ ਪੈਸੇ ਮੈਂ ਇੱਕ ਦੇ ਦੇਣੇ ਆ ਤੇ ਦੂਜੀ ਨਾਲ ਬਿਲਕੁਲ ਫ੍ਰੀ ਕਰ ਦੇਣੀ ਆ।
ਆਹ ਵੇਖੋ ਭਾਜੀ, ਬਿਲਕੁਲ ਫ੍ਰੀ, ਬਿਲਕੁਲ ਫ੍ਰੀ।
ਦੇਖੋ ਇਹਦਾ ਬਹੁਤ ਵੱਡਾ ਫਾਇਦਾ, 31 ਦਸੰਬਰ ਤੋਂ ਪਹਿਲਾਂ ਆ ਜਾਓ, ਇੱਕ ਦੇ ਪੈਸੇ ਦੇ ਜਾਓ, ਦੂਜੀ ਤੁਸੀਂ ਫ੍ਰੀ ਲੈ ਜਾਓ। ਜਿਹੜੀ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ 15-15 ਹਜ਼ਾਰ ਦੀ, ਇੱਥੇ 8-8 ਹਜ਼ਾਰ ਦੀ ਇੱਕ ਡਰੈਸ, ਦੂਜੀ ਨਾਲ ਫ੍ਰੀ। ਇਹਦੇ ਵਿੱਚ ਡਿਜ਼ਾਈਨ ਬਹੁਤ ਆ। ਜੇ ਤੁਸੀਂ 10,000 ਦੀ ਡਰੈਸ ਲਓਗੇ, 10,000 ਦੀ ਫ੍ਰੀ ਨਾਲ ਮਿਲ ਜਾਣੀ। ਜੇ 5000 ਦੀ ਲਓਗੇ, 5000 ਦੀ ਫ੍ਰੀ ਮਿਲ ਜਾਣੀ। ਜੇ 15,000 ਦੀ ਡਰੈਸ ਲਓਗੇ ਤੇ 15,000 ਦੀ ਫ੍ਰੀ। ਆਹ ਬਾਜ਼ਾਰ 'ਚ ਜਾਂਦੇ ਹੋ ਤਾਂ 25-25 ਹਜ਼ਾਰ ਰੁਪਈਆ, ਪਰ ਸਾਡਾ ਰੇਟ ਹੈਗਾ ਸਿਰਫ 13,000 ਰੁਪਈਆ, ਪਰ ਇਹਦੇ ਨਾਲ 13,000 ਦੀ ਦੂਜੀ ਡਰੈਸ ਦਵਾਂਗੇ ਬਿਲਕੁਲ ਫ੍ਰੀ।